ਇਹ 10 ਤਰੀਕ ਦਾ, ਪਿਛਲੇ ਮਹੀਨੇ ਜੂਨ ਦੇ ਮਹੀਨੇ ਦਾ ਇਹ ਵਾਕਿਆ ਜੀ, ਜੋ ਹਫ਼ਤੇ ਬਾਅਦ 17 ਤਰੀਕ, 17 ਜੂਨ ਨੂੰ ਅਸੀਂ ਪ੍ਰੈਸ ਨਾਲ ਸਾਂਝਾ ਕੀਤਾ ਸੀ। 10 ਜੂਨ ਨੂੰ ਸਰਦਾਰ ਲਖਵਿੰਦਰ ਸਿੰਘ ਜੀ ਲੱਖਾ ਸਾਹਿਬ, ਜਿਨ੍ਹਾਂ ਦੀਆਂ ਤਸਵੀਰਾਂ ਤੁਸੀਂ ਪਿੱਛੇ ਵੇਖ ਰਹੇ ਹੋ, ਆ ਬੋਰਡ ਲੱਗੇ ਆ, ਉਹਨਾਂ ਦੀ ਅਚਾਨਕ ਅਚਨਚੇਤ ਨਗਰ ਚੋਂ ਗਾਇਬ ਹੋ ਜਾਣਾ ਔਰ ਅੱਜ ਉਸ 10 ਤਰੀਕ ਤੋਂ ਲੈ ਕੇ ਅੱਜ 4 ਤਰੀਕ ਹੋ ਗਈ ਆ ਜੀ। 24 ਦਿਨ ਬੀਤਣ ਤੋਂ ਬਾਅਦ ਵੀ ਪੰਜਾਬ ਦੀ ਪੁਲਿਸ ਤੇ ਪੰਜਾਬ ਦੀ ਸਰਕਾਰ ਬਿਲਕੁਲ ਕਲੂਲੈਸ ਹੈ। ਪਰਿਵਾਰ ਨੂੰ, ਉਹਨਾਂ ਦੀ ਬੇਟੀ ਨੂੰ, ਧਰਮ ਪਤਨੀ ਨੂੰ, ਪਰਿਵਾਰ ਸਾਰੇ ਨੂੰ, ਮਾਤਾ ਜੀ 90 ਸਾਲ ਦੇ ਨੇ, ਅੰਦਰ ਰੋਈ ਤੁਰੀ ਜਾਂਦੇ ਨੇ। ਪਰਿਵਾਰ ਨੂੰ ਹਾਲੇ ਤੱਕ ਪੁਲਿਸ ਕੁਛ ਨਹੀਂ ਦੱਸ ਪਾ ਰਹੀ ਕਿ ਸਰਦਾਰ ਲਖਵਿੰਦਰ ਸਿੰਘ ਜੀ ਲੱਖਾ ਸਾਹਿਬ, ਜਿਹੜੇ ਇੱਕ ਨਿਤਨੇਮੀ ਗੁਰਸਿੱਖ ਅੰਮ੍ਰਿਤਧਾਰੀ ਸਿੰਘ, ਗੁਰੂ ਦੇ ਭੈ 'ਚ ਰਹਿਣ ਵਾਲੇ, ਸੇਵਾ ਭਾਵਨਾ ਵਾਲੇ ਸਿੰਘ ਗਏ ਕਿੱਧਰ ਗਏ। ਔਰ ਮੈਂ ਸਮਝਦਾ ਭਗਵੰਤ ਮਾਨ ਸਰਕਾਰ ਲਈ ਇਹ ਤੋਂ ਵੱਡਾ ਫੇਲੀਅਰ ਕੋਈ ਨਹੀਂ ਹੋ ਸਕਦਾ ਲਾਅ ਐਂਡ ਆਰਡਰ ਦਾ ਕਿ ਬਾਰਡਰ ਦਾ ਡਿਸਟ੍ਰਿਕਟ ਹੋਵੇ, ਇੰਡੋ ਪਾਕ ਬਾਰਡਰ ਤੇ ਹਰਸ਼ਾ ਛੀਨਾ ਸ਼ਾਹਬਾਜ਼ਪੁਰ ਪਿੰਡ ਦਾ ਇੱਕ ਵਸਨੀਕ ਗਾਇਬ ਹੋ ਜੇ ਤੇ ਪੁਲਿਸ ਇਹੀ ਨਹੀਂ ਦੱਸ ਪਾ ਰਹੀ ਕਿ ਬੰਦਾ ਗਿਆ ਤੇ ਕਿੱਥੇ ਗਿਆ। ਮੈਂ ਜਿਹੜੀ ਗੱਲ ਕਰਨ ਲੱਗਿਆ, ਪਰਿਵਾਰ ਨੂੰ ਮੇਰੀ ਗੱਲ ਚੰਗੀ ਨਹੀਂ ਲੱਗਣੀ, ਮਗਰ ਮੈਂ ਅੱਜ ਮਜਬੂਰ ਹੋ ਕੇ ਉਹ ਸਖਤ ਗੱਲ ਕਹਿਣ ਲੱਗਿਆ ਕਿ ਭਗਵੰਤ ਮਾਨ ਜੀ, ਆ ਜੋੜੇ ਹੱਥ, 3 ਕਰੋੜ ਆਬਾਦੀ ਦੀ ਪੰਜਾਬੀਆਂ ਦੀ ਜ਼ਿੰਮੇਵਾਰੀ ਹੈ ਤੁਹਾਡੇ ਤੇ। ਉਹ ਭਾਈ, ਪਰਿਵਾਰ ਨੂੰ ਇੰਨਾ ਤਾਂ ਦੱਸ ਦਿਓ ਕਿ ਸਰਦਾਰ ਲਖਵਿੰਦਰ ਸਿੰਘ ਜੀ ਲੱਖਾ ਸਾਹਿਬ ਜਿਉਂਦੇ ਨੇ ਕਿ ਨਹੀਂ ਜਿਉਂਦੇ ਨੇ। ਮਤਲਬ ਕਿਹੜੇ ਹਾਲਾਤਾਂ 'ਚ ਪਰਿਵਾਰ 'ਚ ਨੂੰ ਰੱਖਿਆ। ਪਰਿਵਾਰ ਇੱਕ ਵਾਰੀ ਨਹੀਂ, ਅਨੇਕਾਂ ਵਾਰੀ, ਮੈਨੂੰ ਅਫਸੋਸ ਹੈ ਕਿ ਮੈਨੂੰ ਇਹ ਗੱਲ ਕਹਿਣੀ ਪੈ ਰਹੀ ਅੱਜ, ਮਜਬੂਰਨ ਮੈਂ ਕਹਿ ਰਿਹਾ। ਮੈਂ ਆਸ ਕਰਦਾ, ਉਮੀਦ ਕਰਦਾ ਕਿ ਸਰਦਾਰ ਸਾਹਿਬ ਸਿਹਤਮੰਦ ਹੋਣਗੇ, ਠੀਕ ਹੋਣਗੇ, ਮਗਰ ਪਰਿਵਾਰ ਲਈ ਇਸ ਗੱਲ ਨੂੰ ਕੀ, ਉਹ ਕਿਵੇਂ ਇਸ ਗੱਲ ਦੀ ਸੰਤੁਸ਼ਟੀ ਕਰਨ ਕਿ ਉਹ ਠੀਕ ਨੇ ਕਿ ਨਹੀਂ ਠੀਕ ਹੈ, ਜਦੋਂ ਉਹਨਾਂ ਨਾਲ ਕੋਈ ਸੰਪਰਕ ਹੀ ਨਹੀਂ। ਔਰ ਜੇ ਕਿਸੇ ਦਾ ਜੀ ਉਹਨੂੰ ਲੱਭੇ ਨਾ ਤੇ ਉਹ ਕਿਹਦੇ ਕੋਲ ਜਾਊ? ਪੁਲਿਸ ਕੋਲ ਜਾਊ, ਸਰਕਾਰ ਕੋਲ ਜਾਊ? ਮਗਰ ਜੇ ਪੁਲਿਸ ਤੇ ਸਰਕਾਰ ਅੱਗਿਓਂ ਜਵਾਬ ਹੀ ਕੋਈ ਨਾ ਦਵੇ, ਮਿੱਟੀ ਦੇ ਬਾਵੇ ਬਣ ਜਾਣ, ਤੇ ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਪਰਿਵਾਰ ਦਾ ਕੀ ਹਾਲਾਤ ਬਣਿਆ ਪਿਆ। ਅੱਜ ਮਜਬੂਰਨ ਮੈਂ ਇਸ ਮੁੱਦੇ ਤੇ ਕੋਈ ਪੋਲਿਟਿਕਸ ਨਹੀਂ ਕਰਦਾ, ਇਹ ਗੱਲ ਮੈਂ ਉਸ ਦਿਨ ਵੀ ਸਪਸ਼ਟ ਕੀਤੀ ਸੀ, ਮਗਰ ਅੱਜ ਮਜਬੂਰਨ ਮੈਨੂੰ ਸਖਤ ਗੱਲਾਂ ਕਹਿਣੀਆਂ ਪੈਣੀਆਂ। ਇੱਕ NRI ਪਰਿਵਾਰ ਹੈ ਜੀ, ਆ ਬੱਚੇ ਨੇ ਉੱਥੋਂ ਬਾਹਰੋਂ ਉਹਨੇ ਆਪ ਦੀ ਵੀਡੀਓ, ਇਹਨਾਂ ਦੇ ਬੇਟੇ ਨੇ, ਸਰਦਾਰ ਲਖਵਿੰਦਰ ਸਿੰਘ ਜੀ ਲੱਖਾ ਸਾਹਿਬ ਦੇ ਬੇਟੇ ਨੇ ਵੀਡੀਓ ਚੜਾਈ ਹੈ, ਮੈਂ ਉਹਨੇ ਸ਼ੇਅਰ ਕਰੂੰਗਾ। ਮਗਰ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਆ ਉਹਨਾਂ ਦੀ ਬੇਟੀ ਬਾਹਰੋਂ ਆ ਕੇ ਜਿਹੜੀ ਇੱਕ NRI ਹੈ ਤੇ ਨਾਲ ਉਹਨਾਂ ਦਾ ਸਨ ਇਨ ਲਾਅ ਜਵਾਈ ਸਾਹਿਬ ਪਿਛਲੇ 25 ਦਿਨਾਂ ਦੇ ਆ ਕੇ ਇੱਥੇ ਬੈਠੇ ਆ, ਕੀ ਪੰਜਾਬ ਸਰਕਾਰ ਦੀ, ਭਗਵੰਤ ਮਾਨ ਦੀ ਕੋਈ ਜਵਾਬਦੇਹੀ ਹੈ NRI ਪਰਿਵਾਰਾਂ ਪ੍ਰਤੀ? ਪੰਜਾਬੀਆਂ ਪ੍ਰਤੀ ਤਾਂ ਤੁਸੀਂ ਜਵਾਬਦੇਹੀ ਹੈ ਨਹੀਂ, ਤੁਸੀਂ ਸਪਸ਼ਟ ਕਰਤਾ। ਤੁਹਾਡੀ ਸਰਕਾਰ ਤਾਂ NRIਆਂ ਨੇ ਬੜੇ ਵੱਡੇ ਪੱਧਰ ਤੇ, ਤੁਸੀਂ ਕਹਿੰਦੇ ਹੋ ਤੁਹਾਨੂੰ NRI ਨੇ ਸਪੋਰਟ ਦਿੱਤੀ, ਤੇ NRI ਦੀ ਸੁਣ ਲਓ ਫਿਰ। ਅਫਸੋਸ ਇਸ ਗੱਲ ਦਾ ਹੈ ਕਿ ਸਰਦਾਰ ਲਖਵਿੰਦਰ ਸਿੰਘ ਲੱਖਾ ਸਾਹਿਬ ਬਾਰੇ ਇੱਕ ਵੀ ਪੁਲਿਸ ਕੋਲ ਜਵਾਬ ਨਹੀਂ ਹੈ। ਔਰ ਮੈਂ ਉਸ ਦਿਨ ਵੀ ਕਹਿ ਕੇ ਗਿਆ ਸੀ, ਅੱਜ ਮੈਂ ਸਿੱਧੇ ਤੌਰ ਤੇ ਕਹਿ ਰਿਹਾ ਆ, ਮੰਤਰੀ ਸਾਹਿਬ ਇੱਥੋਂ 5 ਕਿਲੋਮੀਟਰ ਦੀ ਦੂਰੀ ਤੇ ਨੇ, ਵੱਧ ਤੋਂ ਵੱਧ 10 ਕਿਲੋਮੀਟਰ ਦੀ ਦੂਰੀ ਤੇ ਹੋਣੇ ਸਰਦਾਰ ਧਾਲੀਵਾਲ ਸਾਹਿਬ, ਕੁਲਦੀਪ ਸਿੰਘ ਜੀ ਧਾਲੀਵਾਲ ਸਾਹਿਬ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਪਰਿਵਾਰ ਦਾ ਦਰਦ ਮਹਿਸੂਸ ਨਹੀਂ ਹੁੰਦਾ ਜੀ? ਇਸ ਬੇਟੀ ਦਾ ਦਰਦ, ਇਹਦੇ ਘਰਦਿਆਂ ਦਾ ਦਰਦ, ਉਸ ਮਾਤਾ ਦਾ ਦਰਦ ਮਹਿਸੂਸ ਨਹੀਂ ਹੁੰਦਾ ਕਿ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਬਣਦੀ ਉਹ ਆ ਕੇ ਇਸ ਪਰਿਵਾਰ ਦੀ ਮਦਦ ਕਰਨ? ਅੱਜ ਜਦ ਤੁਸੀਂ ਮਦਦ ਨਹੀਂ ਕਰਦੇ, ਤੁਸੀਂ ਇਹਨਾਂ ਦਾ ਪਤਾ ਵੀ ਨਹੀਂ ਲੈਣ ਆਉਂਦੇ, ਤੇ ਫਿਰ ਇੱਥੋਂ ਮਨਸ਼ਾ ਸਾਫ਼ ਹੁੰਦੀ ਆ ਕਿ ਤੁਹਾਡੀ ਇਸ NRI ਪਰਿਵਾਰ ਪ੍ਰਤੀ, 90 ਸਾਲ ਦੀ ਮਾਤਾ ਪ੍ਰਤੀ ਤੁਹਾਡੀ ਸੋਚ ਕੀ ਆ। ਔਰ ਉਹ ਗੱਲਾਂ ਅੱਜ ਸਾਬਤ ਹੋ ਰਹੀਆਂ ਨੇ। ਮੈਂ ਮਜਬੂਰਨ ਕਹਿਣਾ ਚਾਹ ਰਿਹਾ, ਕਿਤੇ ਨਾ ਕਿਤੇ ਉਹ ਗੱਲ ਸੱਚੀ ਹੋ ਰਹੀ ਹੈ ਜਿਹੜੀ ਗੱਲ ਦੀ ਵੀਡੀਓ ਮੈਂ ਪਿਛਲੀ ਵਾਰੀ ਸ਼ੇਅਰ ਕੀਤੀ ਸੀ ਕਿ ਇਸ ਪਰਿਵਾਰ ਦੋ ਹੀ ਇਨਸੀਡੈਂਟ ਦੱਸਦਾ ਮੈਨੂੰ। ਦੇਖੋ, ਮੈਂ ਆਪਣੇ ਵੱਲੋਂ ਨਹੀਂ ਕੋਈ ਬਣਾ ਕੇ ਗੱਲ ਕਰਦਾ, ਜੋ ਪਰਿਵਾਰ ਨੇ ਮੈਨੂੰ ਦੱਸੀ। ਇੱਕ ਤਾਂ ਵੋਟਾਂ ਵਾਲੇ ਦਿਨ ਜਿਹੜੀ ਤੂੰ ਉਸ ਵੇਲੇ ਤਕਰਾਰਬਾਜ਼ੀ ਹੋਈ ਆ, ਉਹ ਕੁਲਦੀਪ ਧਾਲੀਵਾਲ ਦੇ ਬੰਦਿਆਂ ਨਾਲ ਹੋਈ ਆ। ਔਰ ਅੱਜ ਕੁਲਦੀਪ ਸਿੰਘ ਧਾਲੀਵਾਲ ਇਹਨਾਂ ਦਾ ਪਤਾ ਨਹੀਂ ਲੈਣ ਆਉਂਦਾ। ਫਿਰ ਮੈਨੂੰ ਸ਼ੱਕ ਪੈਂਦਾ ਕਿ ਭਾਈ ਕਿਤੇ ਤੁਹਾਡਾ ਤਾਂ ਨਹੀਂ ਹੱਥ ਇਸ ਕੰਮ ਦੇ ਪਿੱਛੇ। ਉਸ ਦਿਨ ਵੀ ਮੈਂ ਕੋਈ ਇਲਜ਼ਾਮ ਨਹੀਂ ਲਾਇਆ ਸੀ, ਉਸ ਦਿਨ ਵੀ ਮੈਂ ਕਿਹਾ ਸੀ ਮਦਦ ਕਰੋ, ਸੱਚ ਸਾਹਮਣੇ ਆਵੇ।
ਹਰੇਕ ਕੋਲ ਅਧਿਕਾਰ ਆ ਪਤਾ ਹੋਣ ਦਾ ਕਿ ਉਹਨਾਂ ਦਾ ਪਰਿਵਾਰ ਦਾ ਜੀ ਕਿੱਥੇ ਆ। ਮਗਰ ਅੱਜ ਮਜਬੂਰਨ ਕਹਿਣਾ ਪੈ ਰਿਹਾ ਕਿ ਤੁਸੀਂ ਪੰਜਾਬ ਦੇ ਮੰਤਰੀ ਹੋ, ਤੁਸੀਂ ਆਮ ਆਦਮੀ ਪਾਰਟੀ ਦੇ ਮੰਤਰੀ ਨਹੀਂ ਹੋ, ਤੁਸੀਂ ਪੰਜਾਬ ਸੂਬੇ ਦੇ ਮੰਤਰੀ ਹੋ। 90 ਸਾਲ ਦੇ ਉਹਨਾਂ ਦੇ ਮਾਤਾ ਜੀ ਨੇ, ਕੀ ਇਹਨਾਂ ਦੇ ਪ੍ਰਤੀ ਜਵਾਬਦੇਹੀ ਨਹੀਂ ਭਗਵੰਤ ਮਾਨ ਸਾਹਿਬ ਦੀ? ਆ ਮਾਤਾ ਜੀ ਇੱਥੇ ਬੈਠੇ ਆ, ਇਹਨਾਂ ਪ੍ਰਤੀ ਕੋਈ ਜਵਾਬਦੇਹੀ ਨਹੀਂ। ਕਿਉਂ ਇਹੋ ਜਿਹੇ ਹਾਲਾਤ ਬਣੇ ਲਾਅ ਐਂਡ ਆਰਡਰ ਦੇ? ਔਰ ਜੇ ਬਾਰਡਰ ਡਿਸਟ੍ਰਿਕਟ 'ਚ ਇਹ ਹਾਲ ਹੈ, ਜਿੱਥੇ ਇੰਡੋ ਪਾਕ ਬਾਰਡਰ ਤੇ, ਤੇ ਤੁਸੀਂ ਪੰਜਾਬ ਦੇ ਹਾਲਾਤ ਵੇਖ ਲਓ ਕੀ ਬਣੇ ਪਏ ਆ। ਮੰਤਰੀ ਜਵਾਬਦੇਹ ਹੀ ਨਹੀਂ। ਔਰ ਮੈਂ ਦੋ ਵੀਡੀਓ ਜਿਹੜੀਆਂ ਹੋਈਆਂ, ਇੱਕ ਉਹਨੇ ਚੋਣਾਂ ਦੌਰਾਨ ਇਲੀਗਲ ਤਰੀਕੇ ਨਾਲ ਇਲੀਗਲ ਕਣਕ ਜਿਹੜੀ ਵੰਡੀ ਜਾਣ ਡਈ ਸੀ, ਆਮ ਆਦਮੀ ਪਾਰਟੀ ਦੇ ਘਰਾਂ ਚੋਂ, ਕਾਰਕੁਨਾਂ ਦੇ ਘਰਾਂ ਚੋਂ ਜਿਹੜੀ ਕਣਕ ਵੰਡੀ ਜਾਣ ਡਈ ਸੀ, ਉਹਦਾ ਵਿਰੋਧ ਕੀਤਾ। ਕਿਉਂ ਕੀਤਾ? ਕਿਉਂਕਿ ਇਲੈਕਸ਼ਨ ਕਮਿਸ਼ਨ ਦੇ ਗਾਈਡਲਾਈਨ ਦੀ ਉਲੰਘਣਾ ਸੀ। ਕੋਈ ਨਹੀਂ ਵੰਡ ਸਕਦਾ, ਆਪਦੇ ਘਰ 'ਚ ਰੱਖ ਕੇ ਕਣਕ ਨਹੀਂ ਵੰਡਣ ਦਾ ਅਧਿਕਾਰ ਕਿਸੇ ਕੋਲ। ਇਹ ਕਾਨੂੰਨ ਦੀ ਉਲੰਘਣਾ, ਇਹ ਚੋਣ ਕਮਿਸ਼ਨ ਦੀ ਗਾਈਡਲਾਈਨ ਦੀ ਉਲੰਘਣਾ। ਉਸ ਬੰਦੇ ਨੇ ਤਾਂ ਇਕੱਲਾ ਇਸ ਗੱਲ ਨੂੰ ਉਜਾਗਰ ਕੀਤਾ। ਉਸ ਸਰਦਾਰ ਲਖਵਿੰਦਰ ਸਿੰਘ ਨੇ ਸਿਰਫ ਇਸ ਗੱਲ ਨੂੰ ਉਜਾਗਰ ਕੀਤਾ ਕਿ ਭਾਈ ਸਹੀ ਲੋਕਾਂ ਨੂੰ ਕਣਕ ਵੰਡੀ ਜਾਵੇ ਤੇ ਜੇ ਵੰਡਣੀ ਆ ਤੇ ਸਾਂਝੀ ਥਾਂ ਤੋਂ ਵੰਡੀ ਜਾਵੇ। ਉਹਨੇ ਕਿਹੜਾ ਕਾਨੂੰਨ ਤੋੜਤਾ ਭਾਈ? ਤੇ ਜੇ ਅੱਜ ਮੰਤਰੀ ਆ ਕੇ ਇਸ ਪਰਿਵਾਰ ਦੀ ਬਾਂਹ ਨਹੀਂ ਫੜਦਾ ਤੇ ਫਿਰ ਮੰਤਰੀ ਦੀ ਵੀ ਭੁਲੀ ਮਿਲੀ ਭੁਗਤ ਦੀ ਜਾਂਚ ਹੋਣੀ ਚਾਹੀਦੀ ਹੈ। ਤੁਸੀਂ ਇੰਨੇ ਇਨਸੈਂਸਿਟਿਵ ਹੋ ਗਏ, ਤੁਹਾਡੇ ਕੋਈ ਦਰਦ ਨਹੀਂ। ਰੱਬ ਨਾ ਕਰੇ ਤੁਹਾਡੇ ਕਿਸੇ ਪਰਿਵਾਰ ਦੇ ਜੀ ਨਾਲ ਇਹੋ ਜਿਹੀ ਵਾਪਰੂਗੀ ਤੇ ਤੁਸੀਂ, ਮੈਂ ਕਹਿੰਦਾ, ਸਾਰਾ ਸੂਬੇ ਦੇ ਉਲਟ ਪੁਲਟ ਕਰ ਦਿਓਗੇ, ਲੋਕਾਂ ਦੇ ਘਰਾਂ ਤੇ ਫਰੋਲ ਮਾਰਨੇ। ਅੱਜ ਕਿਉਂਕਿ ਤੁਹਾਡਾ ਇਹਦੇ ਨਾਲ ਰਿਸ਼ਤਾ ਕੋਈ ਨਹੀਂ, ਤਾਂ ਤੁਹਾਡੀ ਇਹ ਕੋਈ ਹਮਦਰਦੀ ਨਹੀਂ ਪਰਿਵਾਰ ਨਾਲ। ਇੱਕ ਕਠੋਰ ਹਿਰਦੇ ਵਾਂਗੂ ਤੁਸੀਂ ਐਕਟ ਕਰ ਰਹੇ ਹੋ। ਉਸ ਦਿਨ ਵੀ ਮੈਂ ਅਪੀਲ ਕੀਤੀ ਸੀ ਕਿ ਭਾਈ ਸਾਡੀ ਕੋਈ ਪੋਲਿਟਿਕਸ ਨਹੀਂ, ਅਸੀਂ ਤਾਂ ਸੱਚ ਸਾਹਮਣੇ ਚਾਹੁੰਦੇ ਹਾਂ ਔਰ ਕੱਲਾ ਤੇ ਕੱਲਾ ਸਰਦਾਰ ਲਖਵਿੰਦਰ ਸਿੰਘ ਜੀ ਨੂੰ ਚਾਹੁੰਦੇ ਕਿ ਉਹ ਘਰ ਮੁੜ ਆਉਣ। ਇਸ ਲਈ ਮੈਂ ਅੱਜ ਚਾਹੂੰਗਾ ਕਿ ਪਰਿਵਾਰ ਜੋ ਤੁਹਾਡੇ ਅੱਗੇ ਗੱਲ ਰੱਖਣਾ ਚਾਹੁੰਦਾ ਆ, ਉਹਨਾਂ ਦੇ ਜਦੋਂ ਆਪਦੇ ਚੰਗੇ ਵੇਲੇ ਖੁਸ਼ ਮਾਹੌਲ 'ਚ ਬਾਹਰ ਕੈਨੇਡਾ ਦੀ ਆ ਫੋਟੋ ਆ, ਉਹਨਾਂ ਦਾ ਮੁੰਡਾ ਜਿਹਦੀ ਮੈਂ ਵੀਡੀਓ ਹੁਣੇ ਸ਼ੇਅਰ ਕਰੂੰਗਾ, ਉਹਨੇ ਵਿਚਾਰੇ ਨੇ ਕੈਨੇਡਾ ਤੋਂ ਵੀਡੀਓ ਲਾਈਵ ਹੋ ਕੇ ਪਾਈ ਆ, ਉਹ ਵਿਚਾਰਾ ਉੱਥੇ ਰੋਣ ਡਿਆ, ਇਹ ਪਰਿਵਾਰ ਇੱਥੇ ਰੋਣ ਡਿਆ। ਮੈਨੂੰ ਸ਼ਰਮ ਆਉਂਦੀ ਹੈ ਕਿ ਮੈਂ ਇਹਨਾਂ ਨੂੰ ਕੀ ਆ ਕੇ ਜਵਾਬ ਦੇਵਾਂ। ਮੈਨੂੰ ਪੁੱਛਦੇ ਆ, 24 ਦਿਨ ਹੋ ਗਏ ਜੀ, ਕਲੂਲੈਸ। ਕੋਈ ਸੀਸੀਟੀਵੀ ਸਾਰੇ ਇੱਥੇ, ਇਹ ਤਾਂ ਕਹਿੰਦੇ ਸੀ ਕਿ ਇਹ ਚੱਪੇ ਚੱਪੇ 'ਚ ਸੀਸੀਟੀਵੀ ਲਵਾਈ ਆ। ਭਗਵੰਤ ਮਾਨ ਸਾਹਿਬ ਕਹਿੰਦੇ ਇੱਥੇ ਮੱਖੀ ਨਹੀਂ, ਕੀੜੀ ਨਹੀਂ ਹਿੱਲ ਸਕਦੀ, ਮੇਰੇ ਸਭ ਕੁਝ ਮੇਰੇ ਨੋਟਿਸ 'ਚ ਆ, ਕੌਣ ਕੀ ਕਰ ਰਿਹਾ। ਤੇ ਭਾਈ ਤੇਰੇ ਨੋਟਿਸ 'ਚ ਹੈ ਤੇ ਫਿਰ ਦੱਸ ਦੇ ਸਰਦਾਰ ਲਖਵਿੰਦਰ ਸਿੰਘ ਜੀ ਕਿੱਥੇ ਨੇ। ਮਤਲਬ ਕਮਾਲ ਹੋ ਗਈ ਯਾਰ, 25 ਦਿਨ ਕੋਈ ਜਵਾਬ ਨਹੀਂ ਜੇ ਸਰਕਾਰ ਦਊਗੀ ਤੇ ਫਿਰ ਆਸ ਕੀਹਤੋਂ ਰੱਖੀਏ। ਆ ਉਹਨਾਂ ਦੇ ਬੇਟੇ ਦੀ ਮੈਂ ਵੀਡੀਓ ਅੱਜ ਚਲਾ ਸੁਣਾਇਓ ਜੀ, ਜਿਹੜੀ ਉਹਨੇ ਪਾਈ ਹੈ, ਫਿਰ ਬੇਟੀ ਗੱਲ ਕਰੂਗੀ। ਇਹ ਗੁਰਨੂਰ ਹੈ ਨਾ ਜੀ ਮੁੰਡੇ ਦਾ ਜੀ, ਫੁੱਲ ਕਰ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਨੂਰਪ੍ਰੀਤ ਸਿੰਘ ਹੈ। ਮੈਂ ਇਸ ਟਾਈਮ ਕੈਨੇਡਾ ਵਿੱਚ ਹਾਂ। ਮੇਰੇ ਪਾਪਾ ਸਰਦਾਰ ਲਖਵਿੰਦਰ ਸਿੰਘ, ਜਿਹੜੇ ਪਿੰਡ ਹਰਸ਼ਾ ਛੀਨਾ ਸ਼ਾਹਬਾਜਪੁਰ ਤੋਂ ਲਾਪਤਾ ਹੋਏ ਨੇ 10 ਤਾਰੀਖ ਦੇ, ਤੇ ਅੱਜ 4 ਤਾਰੀਖ ਹੋ ਗਈ ਹੈ ਤੇ ਹਜੇ ਤੱਕ ਉਹਨਾਂ ਦਾ ਕੁਝ ਵੀ ਪਤਾ ਨਹੀਂ ਚੱਲ ਰਿਹਾ। ਪੁਲਿਸ ਕੰਪਲੇਂਟ ਵੀ ਕੀਤੀ ਹੈ, ਪਰ ਉਹਨਾਂ ਵੱਲੋਂ ਵੀ ਸਾਨੂੰ ਹਜੇ ਤੱਕ ਕੁਝ ਇਨਫੋਰਮੇਸ਼ਨ ਨਹੀਂ ਦਿੱਤੀ ਗਈ। ਸਾਡਾ ਸਾਰਾ ਪਰਿਵਾਰ ਇਸ ਟਾਈਮ ਤੇ ਬਹੁਤ ਪਰੇਸ਼ਾਨ ਹੈ। ਕਿਰਪਾ ਕਰਕੇ ਸਾਨੂੰ ਜਦੋਂ ਵੀ ਤੁਹਾਨੂੰ ਪਤਾ ਲੱਗਦਾ ਹੈ, ਸਾਨੂੰ ਦੱਸਿਆ ਜਾਵੇ ਤੇ ਥੱਲੇ ਦਿੱਤੇ ਕੰਟੈਕਟ ਤੇ ਸਾਨੂੰ ਕੰਟੈਕਟ ਕੀਤਾ ਜਾਵੇ।
ਹੁਣ ਇਹ ਬੱਚਾ ਆਪ ਦਾ ਕੰਟੈਕਟ ਨੰਬਰ ਸ਼ੇਅਰ ਕਰ ਰਿਹਾ ਕਿ ਭਾਈ ਜੇ ਕੁਝ ਨਹੀਂ ਕਰਨਾ ਸਾਨੂੰ ਇਨਫੋਰਮ ਕਰ ਦਿਓ, ਅਸੀਂ ਆਪ ਜੋ ਕਰ ਸਕਦੇ ਕਰਨ ਨੂੰ ਤਿਆਰ ਹਾਂ। ਬੰਦਾ ਆਪ ਦਾ ਕੰਟੈਕਟ ਨੰਬਰ ਉਦੋਂ ਦਿੰਦਾ ਜਦੋਂ ਉਹਦਾ ਸਰਕਾਰ ਜਾਂ ਪ੍ਰਸ਼ਾਸਨ ਤੋਂ ਭਰੋਸਾ ਉੱਠ ਜਾਂਦਾ।